ਸੋ ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੀ ਹਾਂ ਜਿਹੜੇ ਖਸਖਸ ਦੇ ਬੀਜ ਹੁੰਦੇ ਨੇ ਕਿੰਨੇ ਜ਼ਿਆਦਾ ਗੁਣਕਾਰੀ ਨੇ, ਕਿਹੜੇ-ਕਿਹੜੇ ਹੈਲਥ ਇਸ਼ੂਜ਼ ਵਿੱਚ ਤੁਹਾਨੂੰ ਇਸ ਦੇ ਨਾਲ ਬਹੁਤ ਫਾਇਦਾ ਮਿਲਣ ਵਾਲਾ ਹੈ। ਵੈਸੇ ਇਸ ਦੀ ਤਸੀਰ ਜੋ ਹੈ ਠੰਡੀ ਹੁੰਦੀ ਹੈ, ਗਰਮੀਆਂ ਦੇ ਵਿੱਚ ਤੁਸੀਂ ਇਸ ਨੂੰ ਖਾਂਦੇ ਹੋ ਤਾਂ ਜਿਨ੍ਹਾਂ ਨੂੰ ਮੂੰਹ ਦੇ ਵਿੱਚ ਛਾਲਿਆਂ ਦੀ ਪ੍ਰੋਬਲਮ ਹੋ ਜਾਂਦੀ ਹੈ, ਪੇਟ ਦੇ ਵਿੱਚ ਗਰਮੀ, ਪੇਟ ਦੇ ਵਿੱਚ ਜਲਨ, ਐਸਿਡਿਟੀ ਦੀ ਪ੍ਰੋਬਲਮ ਹੁੰਦੀ ਹੈ, ਉੱਥੇ ਵੀ ਇਹ ਬਹੁਤ ਜ਼ਿਆਦਾ ਫਾਇਦਾ ਦਿੰਦਾ ਹੈ। ਔਰ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਰੈਸਿਪੀ ਵੀ ਅਖੀਰ ਦੇ ਵਿੱਚ ਦੱਸਾਂਗੀ ਜੋ ਕਿ ਖਸਖਸ ਦੇ ਬੀਜਾਂ ਦੇ ਨਾਲ ਤੁਸੀਂ ਕਿਵੇਂ ਇੱਕ ਬਹੁਤ ਟੇਸਟੀ ਜੋ ਹੈ ਦੁੱਧ ਦਾ ਡਰਿੰਕ ਜੋ ਹੈ ਤਿਆਰ ਕਰ ਸਕਦੇ ਹੋ। ਠੰਡੀ ਕਰਕੇ ਪੀਓਗੇ ਤਾਂ ਇਸ ਦੇ ਨਾਲ ਬਹੁਤ ਹੀ ਜ਼ਿਆਦਾ ਫਾਇਦੇ ਮਿਲਣ ਵਾਲੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵੀ ਜ਼ਰੂਰ ਅੱਜ ਦੀ ਵੀਡੀਓ ਵਿੱਚ ਦੱਸਦੀ ਹਾਂ ਕਿ ਇਹ ਛੋਟੇ-ਛੋਟੇ ਜਿਹੜੇ ਬੀਜ ਨੇ ਇਹ ਕਿੰਨੇ ਸਾਰੇ ਗੁਣਾਂ ਦੇ ਨਾਲ ਭਰਪੂਰ ਨੇ। ਤਾਂ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਜਿਹੜੇ ਖਸਖਸ ਦੇ ਬੀਜ ਹੁੰਦੇ ਨੇ ਠੰਡੀ ਤਸੀਰ ਹੋਣ ਦੇ ਨਾਲ ਨਾਲ ਇਸ ਦੇ ਵਿੱਚ ਭਰਪੂਰ ਮਾਤਰਾ ਵਿੱਚ ਕੈਲਸ਼ੀਅਮ ਤੁਹਾਨੂੰ ਮਿਲਦਾ ਹੈ, ਪ੍ਰੋਟੀਨ ਹੈ ਇਸ ਦੇ ਵਿੱਚ, potassium, magnesium, manganese, iron, vitamin B ਇਸ ਤੋਂ ਚੰਗੀ ਮਾਤਰਾ ਵਿੱਚ ਮਿਲ ਰਿਹਾ ਔਰ ਫਾਈਬਰ ਤਾਂ ਇਸ ਵਿੱਚ ਅੱਛੀ ਮਾਤਰਾ ਵਿੱਚ ਹੈ, ਵਿਟਾਮਿਨ ਈ ਹੈ ਇਸ ਦੇ ਵਿੱਚ, ਢੇਰ ਸਾਰੇ ਗੁਣਾਂ ਦੇ ਨਾਲ ਇਹ ਭਰਪੂਰ ਹੈ। ਓਮੇਗਾ 6, ਓਮੇਗਾ 3 ਫੈਟੀ ਐਸਿਡ ਨੇ ਜੋ ਕਿ ਇੱਕ ਚੰਗੇ ਫੈਟ ਹੁੰਦੇ ਆ ਜਿਹੜੇ ਸਾਡੀ ਬਾਡੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਸੋ ਦੇਖੋ ਛੋਟੇ ਛੋਟੇ ਬੀਜ ਨੇ ਦੇਖਣ ਨੂੰ, ਪਰ ਇਹਨਾਂ ਦੇ ਵਿੱਚ ਇੰਨੇ ਜ਼ਿਆਦਾ ਗੁਣ ਭਰੇ ਹੋਏ ਨੇ। ਖਾਸ ਤੌਰ ਤੇ ਜਿਹੜਾ ਆਪਣਾ ਫੈਟ ਲੋਸ ਜਰਨੀ ਦੇ ਵਿੱਚ ਹੁੰਦੇ ਨੇ ਤਾਂ ਉੱਥੇ ਉਹਨਾਂ ਨੂੰ ਹੁੰਦਾ ਕਿ ਅਸੀਂ ਕੁਝ ਐਸੀ ਚੀਜ਼ ਖਾਈਏ, ਘੱਟ ਖਾਈਏ, ਪਰ ਨਾਲ ਦੇ ਨਾਲ ਸਾਨੂੰ ਉਸ ਤੋਂ ਢੇਰ ਸਾਰੇ ਵਿਟਾਮਿਨਸ, ਮਿਨਰਲਸ ਵੀ ਮਿਲ ਜਾਣ, ਤਾਂ ਇਹ ਉਹ ਚੀਜ਼ ਹੈ ਜਿਸ ਨੂੰ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਸਕਦੇ ਹੋ। ਤੇ ਇਹ ਦੱਸੂਗੀ ਜ਼ਰੂਰ ਮੈਂ ਕਿ ਇਹ ਜਿਹੜੇ ਬੀਜ ਨੇ, ਖਸਖਸ ਦੇ ਜਿਹੜੇ ਬੀਜ ਨੇ, ਇਸ ਦੇ ਨਾਲ weight ਘਟਾਇਆ ਵੀ ਜਾ ਸਕਦਾ ਹੈ। ਜਿਨ੍ਹਾਂ ਦਾ weight ਜੋ ਹੈ ਵੱਧ ਨਹੀਂ ਰਿਹਾ ਤਾਂ ਉਹ ਇਸ ਦੇ ਨਾਲ weight ਵਧਾ ਵੀ ਸਕਦੇ ਨੇ। ਅਲੱਗ-ਅਲੱਗ ਰੈਸਿਪੀਜ਼ ਤੁਹਾਨੂੰ ਮੈਂ ਉਸ ਲਈ ਜ਼ਰੂਰ ਦੱਸਾਂਗੀ ਔਰ ਰੂਟੀਨ ਦੇ ਵਿੱਚ ਜੋ ਹੈਲਦੀ ਰਹਿਣਾ ਚਾਹੁੰਦਾ ਹੈ ਉਹਨਾਂ ਦੇ ਲਈ ਤਾਂ ਇਹ ਅੱਛੇ ਹੈ ਹੀ ਹੈ। ਸੋ ਇਹ ਤਾਂ ਤੁਸੀਂ ਜਾਣ ਲਿਆ ਕਿ ਕਿੰਨੇ ਜ਼ਿਆਦਾ ਗੁਣਕਾਰੀ ਨੇ। ਤਕਰੀਬਨ ਅਗਰ ਆਪਾਂ 9 ਗ੍ਰਾਮ ਖਸਖਸ ਦੀ ਜਦੋਂ ਗੱਲ ਕਰਦੇ ਹਾਂ ਤਾਂ ਇਸ ਤੋਂ ਤੁਹਾਨੂੰ ਤਕਰੀਬਨ 46 ਕੈਲੋਰੀਜ਼ ਮਿਲ ਜਾਂਦੀਆਂ ਨੇ। ਔਰ ਦੇਖੋ ਇਸ ਦੇ ਨਾਲ ਸਾਨੂੰ ਢੇਰ ਸਾਰੇ ਕੈਲਸ਼ੀਅਮ ਤਾਂ ਮਿਲ ਹੀ ਰਿਹਾ। ਜੇ ਤੁਸੀਂ ਦਿਨ ਦੇ ਵਿੱਚ ਦੋ ਤਿੰਨ, ਇੱਕ ਦੋ ਚਮਚ, ਵੱਡੇ ਚਮਚ ਜਿਹੜੇ ਖਸਖਸ ਦੇ ਖਾਂਦੇ ਹੋ ਤੇ ਇਸ ਦੇ ਨਾਲ ਤੁਹਾਨੂੰ ਢੇਰ ਸਾਰਾ ਕੈਲਸ਼ੀਅਮ ਜੋ ਹੈ ਡੇਲੀ ਰਿਕੁਆਇਰਮੈਂਟ ਹੁੰਦੀ ਹੈ ਇਸ ਤੋਂ ਜ਼ਰੂਰ ਮਿਲ ਜਾਂਦਾ। ਇਸ ਲਈ ਸਾਡੀ ਹੱਡੀਆਂ ਦੇ ਲਈ ਬਹੁਤ ਜ਼ਿਆਦਾ ਚੰਗਾ ਇਸ ਨੂੰ ਮੰਨਿਆ ਜਾਂਦਾ ਹੈ। ਜਿਨ੍ਹਾਂ ਨੂੰ ਕਿਸੇ ਨੂੰ ਵੀ ਜੁਆਇੰਟਸ ਪੇਨ ਦੀ ਅਗਰ ਪ੍ਰੋਬਲਮ ਹੋਵੇ ਉੱਥੇ ਵੀ ਇਹ ਬਹੁਤ ਵਧੀਆ ਕੰਮ ਕਰਦਾ ਹੈ, ਕਿਉਂਕਿ ਇਸ ਦੇ ਨਾਲ ਜਿਹੜਾ ਖਸਖਸ ਦੇ ਬੀਜ ਦੀ ਆਪਾਂ ਗੱਲ ਕਰਦੇ ਹਾਂ ਇਹ ਐਂਟੀ ਬੈਕਟੀਰੀਅਲ, ਐਂਟੀ ਫੰਗਲ ਔਰ ਐਂਟੀ ਇਨਫਲੇਮੇਟਰੀ ਹੁੰਦੇ ਨੇ। ਮਤਲਬ ਕਿਸੇ ਵੀ ਤਰ੍ਹਾਂ ਦੀ ਸੋਜਿਸ਼ ਹੋ ਰਹੀ ਹੈ, ਚਾਹੇ ਆਪਾਂ ਜੁਆਇੰਟਸ ਦੇ ਵਿੱਚ ਸੋਜਿਸ਼ ਦੀ ਗੱਲ ਕਰਦੇ ਹਾਂ, ਦਰਦਾਂ ਦੀ ਗੱਲ ਕਰਦੇ ਹਾਂ, ਤਾਂ ਉੱਥੇ ਬਹੁਤ ਵਧੀਆ ਕੰਮ ਕਰਦਾ ਹੈ। ਔਰ ਅਗਰ ਆਪਾਂ ਗੱਲ ਕਰੀਏ ਪੇਟ ਦੀਆਂ ਕਈ ਤਰ੍ਹਾਂ ਦੀ ਸਮੱਸਿਆਵਾਂ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰਨ ਜਾ ਰਿਹਾ ਹੈ। ਜੋ ਮੈਂ ਸ਼ੁਰੂ ਵਿੱਚ ਗੱਲ ਕੀਤੀ, ਪੇਟ ਦੀ ਜਲਨ ਹੈ, ਐਸਿਡਿਟੀ ਹੈ, ਗਰਮੀਆਂ ਵਿੱਚ ਅਸੀਂ ਦੇਖਦੇ ਹਾਂ ਕੁਛ ਨਾ ਕੁਛ ਥੋੜਾ ਬਹੁਤ ਵੀ ਮਸਾਲੇਦਾਰ ਚੀਜ਼ ਖਾਈ ਜਾਵੇ ਤਾਂ ਐਸਿਡਿਟੀ ਹੋਣ ਲੱਗ ਜਾਂਦੀ ਹੈ, ਜਲਨ ਹੋਣ ਲੱਗ ਜਾਂਦੀ ਹੈ, ਕਈ ਵਾਰੀ ਪੇਟ ਦੀ ਇਨਫੈਕਸ਼ਨ ਹੋ ਜਾਂਦੀ ਹੈ। ਸੋ ਉੱਥੇ ਸਭ ਥਾਂ ਤੇ ਅਗਰ ਤੁਸੀਂ ਸਹੀ ਢੰਗ ਦੇ ਨਾਲ ਖਸਖਸ ਖਾਂਦੇ ਹੋ ਤਾਂ ਇਹ ਤੁਹਾਡੀ ਜਿਹੜੀ ਡਾਈਜੈਸ਼ਨ ਦੀ ਪ੍ਰੋਬਲਮ ਹੈ, ਐਸਿਡਿਟੀ ਦੀ ਪ੍ਰੋਬਲਮ ਹੈ, ਇਹਨਾਂ ਸਭ ਤੋਂ ਤੁਹਾਨੂੰ ਛੁਟਕਾਰਾ ਜ਼ਰੂਰ ਮਿਲੇਗਾ। ਫਾਈਬਰ ਜ਼ਿਆਦਾ ਹੈ ਤਾਂ ਤੁਸੀਂ ਸਮਝ ਸਕਦੇ ਹੋ ਜਿੱਥੇ ਜ਼ਿਆਦਾ ਫਾਈਬਰ ਹੋਏਗਾ ਤਾਂ ਉਹ ਕੋਲੇਸਟ੍ਰੋਲ ਨੂੰ ਵੀ ਠੀਕ ਕਰਦਾ ਹੈ, ਡਾਈਜੈਸ਼ਨ ਸਿਸਟਮ ਨੂੰ ਠੀਕ ਕਰਦਾ ਹੈ ਔਰ ਨਾਲ ਦੀ ਨਾਲ ਜਿਨ੍ਹਾਂ ਨੇ ਆਪਣਾ weight loss ਕਰਨਾ ਹੁੰਦਾ, ਉੱਥੇ ਵੀ ਜਿੱਥੇ ਫਾਈਬਰ ਜ਼ਿਆਦਾ ਹੋਏਗਾ ਉਹ ਚੀਜ਼ ਤੁਹਾਡੀ ਮਦਦ ਕਰੇਗੀ ਹੀ ਕਰੇਗੀ, ਕਿਉਂਕਿ ਫਾਈਬਰ ਜ਼ਿਆਦਾ ਹੈ ਤਾਂ ਪੇਟ ਜੋ ਹੈ ਜ਼ਿਆਦਾ ਸਮੇਂ ਤੱਕ ਭਰਿਆ ਵੀ ਫੀਲ ਹੁੰਦਾ ਹੈ, ਜਿਸ ਦੇ ਨਾਲ ਜ਼ਿਆਦਾ ਭੁੱਖ ਨਹੀਂ ਲੱਗਦੀ ਔਰ ਕੋਈ ਐਸੀਆਂ ਹੋਰ ਚੀਜ਼ਾਂ ਖਾਣ ਦਾ ਮਨ ਨਹੀਂ ਕਰਦਾ ਹੈ। ਸੋ ਪਰ ਇੱਥੇ ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਜਿਨ੍ਹਾਂ ਨੂੰ ਅਗਰ ਕੋਈ ਮੇਜਰ ਹੈਲਥ ਇਸ਼ੂ ਚੱਲ ਰਿਹਾ ਹੋਵੇ, ਉਹ ਜ਼ਰੂਰ ਡਾਕਟਰ ਦੀ ਸਲਾਹ ਦੇ ਨਾਲ ਹੀ ਇਸ ਨੂੰ ਖਾਣ। ਪਰ ਆ ਜਿਹੜੀਆਂ ਹਲਕੀ ਫੁਲਕੀ ਆਪਾਂ ਬਿਮਾਰੀਆਂ ਦੀ ਗੱਲ ਕਰਦੇ ਹਾਂ, ਗਰਮੀ ਕਰਕੇ ਜੋ ਹੋ ਗਈਆਂ, ਤਾਂ ਇਹ ਸਭ ਚੀਜ਼ਾਂ ਦੇ ਵਿੱਚ ਤੁਸੀਂ ਜ਼ਰੂਰ ਖਸਖਸ ਖਾ ਸਕਦੇ ਹੋ ਔਰ ਜੋ ਹੈ ਤੁਹਾਡੇ ਮੈਟਾਬੋਲਿਜ਼ਮ ਨੂੰ ਠੀਕ ਕਰਦੀ ਹੈ। ਮੈਟਾਬੋਲਿਜ਼ਮ ਸਹੀ ਹੁੰਦਾ ਹੈ ਤਾਂ ਜੋ ਵੀ ਅਸੀਂ ਖਾ ਪੀ ਰਹੇ ਹਾਂ ਸਹੀ ਤਰ੍ਹਾਂ ਡਾਈਜੈਸਟ ਹੁੰਦਾ ਹੈ, ਹਜ਼ਮ ਹੋ ਪਾਉਂਦਾ ਹੈ ਔਰ ਸਾਡੇ ਸਰੀਰ ਨੂੰ ਲੱਗਦਾ ਵੀ ਹੈ। ਔਰ ਦੇਖੋ, ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਹੈ, ਕਨਸਟੀਪੇਸ਼ਨ ਦੀ ਪ੍ਰੋਬਲਮ ਹੈ, ਉੱਥੇ ਵੀ ਇਹ ਬਹੁਤ ਜ਼ਿਆਦਾ ਤੁਹਾਡੇ ਲਈ ਫਾਇਦੇਮੰਦ ਹੈ। ਇਸ ਨੂੰ ਇੱਕ ਤਰੀਕੇ ਦਾ ਪੇਨ ਕਿਲਰ ਵੀ ਕਿਹਾ ਜਾਂਦਾ ਹੈ। ਇਸ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਗੁਣ ਵੀ ਪਾਏ ਜਾਂਦੇ ਨੇ ਜਿਸ ਦੇ ਨਾਲ ਇੱਕ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਦਰਦ ਹੋਵੇ ਤਾਂ ਖਸਖਸ ਜੋ ਹੈ ਬਹੁਤ ਜ਼ਿਆਦਾ ਮਦਦ ਕਰਦੀ ਹੈ। ਸੋ ਜਿਨ੍ਹਾਂ ਨੂੰ ਵੀ ਮੈਂ ਫਿਰ ਤੋਂ ਕਹੂੰਗੀ, ਬਾਡੀ ਪੇਨ ਰਹਿੰਦਾ ਹੈ, ਹੱਥਾਂ ਪੈਰਾਂ ਲੱਤਾਂ ਵਿੱਚ ਦਰਦ ਹੈ, ਬਾਹਾਂ ਵਿੱਚ ਦਰਦ ਹੈ ਜਾਂ ਜੁਆਇੰਟਸ ਪੇਨ ਹੈ, ਉੱਥੇ ਉਹ ਵੀ ਜੋ ਹੈ ਆਪਣੀ ਰੂਟੀਨ ਡਾਈਟ ਦੇ ਵਿੱਚ ਖਸਖਸ ਨੂੰ ਜ਼ਰੂਰ ਸ਼ਾਮਿਲ ਕਰ ਸਕਦੇ ਹਨ। ਹੁਣ ਇਸ ਦੇ ਅਲੱਗ-ਅਲੱਗ ਤਰੀਕੇ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਸ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਪਹਿਲਾਂ ਤਾਂ ਆਪਾਂ ਦੇਖੋ, ਨਾਰਮਲੀ ਜਿਨ੍ਹਾਂ ਨੇ ਆਪਣਾ weight loss ਕਰਨਾ ਹੈ ਉਹਨਾਂ ਲਈ ਮੈਂ ਦੱਸਣਾ ਚਾਹੂੰਗੀ ਕਿ ਤੁਸੀਂ ਜੋ ਖਸਖਸ ਹੈ ਇਸ ਨੂੰ ਨਾਰਮਲ ਜਿਹੜੀ ਕੜਾਈ ਗਰਮ ਕਰੋ, ਉਸ ਦੇ ਵਿੱਚ ਖਸਖਸ ਨੂੰ ਤੁਸੀਂ ਰੋਸਟ ਕਰੋ, ਬਿਨਾਂ ਕੋਈ ਘਿਓ, ਬਿਨਾਂ ਕਿਸੇ ਤੇਲ ਦੇ, ਸਿਰਫ ਤੁਸੀਂ ਰੋਸਟ ਕਰ ਲੈਣਾ ਹੈ ਜਦ ਤੱਕ ਇਹ ਥੋੜੇ ਕੁਰਕੁਰੇ ਜਿਹੇ ਤੁਹਾਨੂੰ ਲੱਗੇਗਾ ਹੋ ਜਾਂਦੇ ਆ ਜਾਂ ਆਪਾਂ ਕਹਾਂਗੇ ਖੁਸ਼ਬੂ ਆਣੀ ਸ਼ੁਰੂ ਹੋ ਜਾਏਗੀ, ਉਦੋਂ ਤੱਕ ਕਰਨਾ। ਉਸ ਤੋਂ ਬਾਅਦ ਜਿਹੜੇ ਤੁਸੀਂ ਕੋਈ ਵੀ ਅਗਰ ਸੈਲਡ ਖਾ ਰਹੇ ਹੋ, ਤੁਸੀਂ ਕੋਈ ਦਾਲ ਸਬਜ਼ੀ ਖਾ ਰਹੇ ਹੋ, ਉਸ ਦੇ ਉੱਪਰ ਵੀ ਇਹਨਾਂ ਨੂੰ ਪਾ ਕੇ ਖਾ ਸਕਦੇ ਹੋ। ਔਰ ਦੂਸਰੇ ਪਾਸੇ ਜੇ ਮੈਂ ਗੱਲ ਕਰਾਂ, ਇੱਕ ਅੱਛੀ ਡਰਿੰਕ ਆਪਾਂ ਰੈਡੀ ਕਰਨੀ ਹੈ, ਤਾਂ ਉਸ ਦੇ ਲਈ ਤੁਸੀਂ ਜੋ ਹੈ ਰਾਤ ਨੂੰ ਭਿਗੋ ਕੇ ਰੱਖ ਦਿਓ 1-2 ਚਮਚ ਜਿਹੜੇ ਨੇ ਖਸਖਸ ਦੇ, ਔਰ ਤੁਸੀਂ ਕੁਝ ਬਦਾਮ, 9-10 ਬਦਾਮ, ਇੱਕ ਜਣੇ ਦੀ ਇਹ ਮੈਂ ਰੈਸਿਪੀ ਦੱਸ ਰਹੀ ਹਾਂ, ਇੱਕ ਜਣੇ ਲਈ ਅਗਰ ਆਪਾਂ ਦੁੱਧ ਬਣਾਉਣਾ ਤਾਂ 1-2 ਚਮਚ ਖਸਖਸ ਦੇ ਰਾਤ ਨੂੰ ਭਿਓ ਦਿਓ ਔਰ ਨਾਲ ਦੀ ਨਾਲ ਦੂਸਰੇ ਪਾਸੇ ਇੱਕ ਅਲੱਗ ਕਟੋਰੀ ਦੇ ਵਿੱਚ ਤੁਸੀਂ 8-9 ਬਦਾਮ ਜਿਹੜੇ ਰਾਤ ਨੂੰ ਭਿਗੋ ਕੇ ਰੱਖ ਦਿਓ। ਅਗਲੇ ਦਿਨ ਜੋ ਹੈ ਸਵੇਰੇ ਤੁਸੀਂ ਇੱਕ ਗਲਾਸ ਦੁੱਧ ਲੈਣਾ ਹੈ, ਉਸ ਦੇ ਵਿੱਚ ਤੁਸੀਂ ਆਪਣੀ ਟੇਸਟ ਦੇ ਹਿਸਾਬ ਦੇ ਨਾਲ ਮਿੱਠਾ ਪਾਣਾ ਹੈ ਜਾਂ ਨਹੀਂ ਪਾਣਾ, ਉਹ ਤੁਹਾਡੇ ਦੇ ਉੱਪਰ ਡਿਪੈਂਡ ਕਰਦਾ। ਉਹ ਪਾ ਕੇ ਉਸ ਦੇ ਵਿੱਚ ਹਰੀ ਇਲਾਇਚੀ ਤੁਸੀਂ ਪਾ ਲਓ, ਉਸ ਦੇ ਨਾਲ ਇੱਕ ਫਲੇਵਰ ਵੀ ਆ ਜਾਏਗਾ ਤੇ ਉਸ ਨੂੰ ਬੋਇਲ ਕਰੋਗੇ ਤੇ ਜਿਹੜੇ ਰਾਤ ਭਰ ਆਪਾਂ ਭਿਉਂ ਕੇ ਰੱਖੇ ਸੀ ਖਸਖਸ ਦੇ ਬੀਜ, ਇਹਨਾਂ ਨੂੰ ਇਸ ਦੇ ਵਿੱਚ ਪਾ ਦਿਓ ਔਰ ਜਿਹੜੇ ਬਦਾਮ ਸੀ ਇਹਨਾਂ ਦਾ ਛਿਲਕਾ ਉਤਾਰ ਕੇ ਕੱਟ ਕੇ ਇਹਨਾਂ ਨੂੰ ਵੀ ਤੁਸੀਂ ਪਾਓ। ਔਰ ਜਾਂ ਫਿਰ ਤੁਸੀਂ ਇਸ ਨੂੰ ਕਿਵੇਂ ਕਰ ਸਕਦੇ ਹੋ, ਜਿਹੜੀ ਆਪਾਂ ਰਾਤ ਭਰ ਖਸਖਸ ਭਿਉਂ ਕੇ ਰੱਖੀ ਸੀ ਇਸ ਨੂੰ ਔਰ ਜਿਹੜੇ ਬਦਾਮ ਰਾਤ ਭਰ ਭਿਉਂ ਕੇ ਰੱਖੇ ਸੀ ਇਹਨਾਂ ਨੂੰ ਇੱਕ ਮਿਕਸੀ ਜਾਰ ਵਿੱਚ ਪਾਓ, ਅੱਛੀ ਤਰ੍ਹਾਂ ਗ੍ਰਾਈਂਡ ਕਰ ਲਓ, ਇਸਦੀ ਅੱਛੀ ਜਿਹੀ ਇੱਕ ਪੇਸਟ ਬਣ ਜਾਏਗੀ। ਇਸ ਨੂੰ ਤੁਸੀਂ ਦੁੱਧ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲ ਲਓ।
ਕੁਝ ਦੇਰ ਚੰਗੀ ਤਰ੍ਹਾਂ ਰਿਝਾ ਲਓ, ਇੱਕ ਬਹੁਤ ਅੱਛੀ ਇਹ ਡਰਿੰਕ ਰੈਡੀ ਹੋ ਜਾਂਦੀ ਹੈ। ਚਾਹੇ ਕਿ ਇਸ ਨੂੰ ਗਰਮ ਪੀ ਲਓ, ਚਾਹੇ ਇਸ ਨੂੰ ਤੁਸੀਂ ਠੰਡਾ ਕਰਕੇ ਪੀਓ, ਦੋਹੇ ਹੀ ਢੰਗ ਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਲੱਗਣ ਵਾਲੀ ਹੈ ਤੇ ਬੱਚਿਆਂ ਨੂੰ ਵੀ ਜੋ ਹੈ ਪੇਰੈਂਟਸ ਪਿਲਾ ਸਕਦੇ ਨੇ। ਬਹੁਤ ਟੇਸਟੀ ਹੈ, ਹੈਲਦੀ ਹੈ, ਕੈਲਸ਼ੀਅਮ ਬੱਚਿਆਂ ਨੂੰ ਮਿਲੇਗਾ, ਪ੍ਰੋਟੀਨ ਮਿਲੇਗਾ ਔਰ ਜਿੰਨੇ ਵੀ ਮੈਂ ਤੁਹਾਨੂੰ ਕਿੰਨੇ ਵਿਟਾਮਿਨਸ ਦੀ ਗੱਲ ਕੀਤੀ ਹੈ, ਵਿਟਾਮਿਨ ਬੀ ਅੱਛੀ ਮਾਤਰਾ ਵਿੱਚ ਤੁਹਾਨੂੰ ਮਿਲਦਾ ਹੈ, ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ, ਕਾਪਰ ਹੈ, ਬਹੁਤ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ। ਤੇ ਜਦੋਂ ਬੱਚੇ ਪੀਣਗੇ, ਜਿਹੜੇ ਪੇਰੈਂਟਸ ਕਹਿੰਦੇ ਨੇ ਬੱਚਿਆਂ ਦੀ ਗਰੋਥ ਸਹੀ ਢੰਗ ਨਾਲ ਨਹੀਂ ਹੋ ਰਹੀ ਹੈ, ਉੱਥੇ ਵੀ ਇਹ ਬੱਚਿਆਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਜਿਹੜੇ weight gain ਕਰਨਾ ਚਾਹੁੰਦੇ ਆ ਤਾਂ ਉਹ ਖਾਣਾ ਖਾਣ ਤੋਂ ਬਾਅਦ 1 ਘੰਟੇ ਬਾਅਦ ਔਰ ਸੌਣ ਤੋਂ 1 ਘੰਟਾ ਪਹਿਲਾਂ ਆਪਣੇ ਬੱਚਿਆਂ ਨੂੰ ਜਾਂ ਕੋਈ ਵੀ ਪਰਸਨ ਹੈ ਜੋ ਆਪਣਾ weight gain ਕਰਨਾ ਚਾਹੁੰਦਾ ਹੈ, ਜ਼ਰੂਰ ਇਹ ਇਸ ਤਰੀਕੇ ਨਾਲ ਦੁੱਧ ਬਣਾ ਕੇ ਉਹ ਪੀ ਸਕਦੇ ਨੇ। ਤਾਂ ਉਹਨਾਂ ਨੂੰ ਜ਼ਰੂਰ ਜਲਦੀ ਹੀ ਜੋ ਅਗਰ ਰੈਗੂਲਰ ਤੁਸੀਂ ਆਪਣੇ ਬੱਚੇ ਨੂੰ ਇਹ ਚੀਜ਼ ਦਿੰਦੇ ਹੋ ਤਾਂ ਉਹਨੂੰ ਬਹੁਤ ਫਾਇਦੇ ਮਿਲਣ ਵਾਲੇ ਨੇ। ਸੋ ਅਲੱਗ-ਅਲੱਗ ਢੰਗ ਦੇ ਨਾਲ ਦੇਖੋ, ਅਗਰ ਤੁਸੀਂ ਵੈਸੇ ਵੀ ਰਾਤ ਨੂੰ ਭਿਉਂ ਕੇ ਰੱਖਿਆ ਤਾਂ ਤੁਸੀਂ ਦਹੀਂ ਖਾ ਰਹੇ ਹੋ, ਉਸਦੇ ਵਿੱਚ ਪਾ ਕੇ ਵੀ ਖਾ ਸਕਦੇ ਹੋ ਔਰ ਅਲੱਗ-ਅਲੱਗ ਢੰਗ ਦੇਖੋ, ਪਤਲਾ ਹੋਣਾ ਹੈ ਤਾਂ ਉਸਨੂੰ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਕੋਈ ਮਿੱਠੀ ਚੀਜ਼ ਐਡ ਕੀਤੇ ਬਿਨਾਂ ਜਾਂ ਦੁੱਧ ਐਡ ਕੀਤੇ ਬਿਨਾਂ ਤੁਸੀਂ ਇਸ ਨੂੰ ਖਾਓ। Weight gain ਕਰਨਾ ਹੈ ਤਾਂ ਤੁਸੀਂ ਦੁੱਧ ਦੇ ਵਿੱਚ ਮਿਕਸ ਕਰ ਲਓ ਔਰ ਜੋ ਅੱਛੀ ਹੋਰ ਚੀਜ਼ਾਂ ਇਸ ਵਿੱਚ ਡਰਾਈ ਫਰੂਟਸ ਵਗੈਰਾ ਹੋਰ ਐਡ ਕਰਕੇ ਵੀ ਤੁਸੀਂ ਇਸ ਨੂੰ ਖਾ ਸਕਦੇ ਹੋ। ਸੋ ਆਪਣੇ ਆਪ ਦੇ ਵਿੱਚ ਕਈ ਸਾਰੇ ਗੁਣਾਂ ਨਾਲ ਭਰਪੂਰ ਹੈ ਤੇ ਤੁਸੀਂ ਵੀ ਇਸ ਦਾ ਫਾਇਦਾ ਜ਼ਰੂਰ ਲਓ। ਗਰਮ ਤਸੀਰ ਬਿਲਕੁਲ ਨਹੀਂ ਹੈ, ਗਰਮੀਆਂ ਵਿੱਚ ਤੁਸੀਂ ਇਸ ਨੂੰ ਖਾ ਸਕਦੇ ਹੋ। ਈਵਨ ਮੂੰਹ ਵਿੱਚ ਜਿਨ੍ਹਾਂ ਦੇ ਛਾਲੇ ਹੋ ਜਾਂਦੇ ਨੇ ਉਹਨਾਂ ਲਈ ਵੀ ਇਹ ਬਹੁਤ ਚੰਗੀ ਰਹਿਣ ਵਾਲੀ ਹੈ। ਠੰਡੀ ਤਸੀਰ ਹੈ ਇਸ ਦੀ। ਜਿਹੜੇ ਤੁਸੀਂ ਅਗਰ ਤੁਹਾਨੂੰ ਕਿਸੇ ਹੋਰ ਨੂੰ ਵੀ ਕੋਈ ਖਸਖਸ ਦੇ ਬੀਜਾਂ ਦੀ ਕੋਈ ਵਧੀਆ ਹੋਰ ਰੈਸਿਪੀ ਪਤਾ ਹੈ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕਮੈਂਟ ਸੈਕਸ਼ਨ ਵਿੱਚ ਸ਼ੇਅਰ ਕਰ ਸਕਦੇ ਹੋ। ਉਸ ਦੇ ਉੱਪਰ ਵੀ ਅਲੱਗ ਤੋਂ ਵੀਡੀਓ ਬਣਾ ਕੇ ਮੈਂ ਹੋਰਾਂ ਨਾਲ ਸ਼ੇਅਰ ਜ਼ਰੂਰ ਕਰਾਂਗੀ ਤਾਂ ਕਿ ਜਿੰਨੇ ਵੀ ਆਪਾਂ ਸਾਰੇ ਤੁਸੀਂ ਸਾਰੇ ਇਹਨਾਂ ਵੀਡੀਓਜ਼ ਦੇ ਨਾਲ ਜੁੜਦੇ ਹੋ, ਸਭ ਨੂੰ ਅਸੀਂ ਜੋ ਹੈ ਹੈਲਥ ਨੂੰ ਲੈ ਕੇ ਅਵੇਅਰ ਕਰ ਸਕੀਏ, ਅੱਛੀ ਅੱਛੀ ਚੀਜ਼ਾਂ ਇੱਕ ਦੂਜੇ ਨਾਲ ਸ਼ੇਅਰ ਕਰ ਸਕੀਏ। ਤੁਸੀਂ ਆਪਣੇ ਲਾਈਫ ਦੇ ਐਕਸਪੀਰੀਅੰਸ ਵੀ ਸ਼ੇਅਰ ਕਰ ਸਕਦੇ ਹੋ। ਰੀਸੈਂਟਲੀ ਇੱਕ ਬ੍ਰਦਰ ਨੇ, ਉਹਨਾਂ ਨੇ ਆਪਣਾ ਜੋ ਹੈ ਐਕਸਪੀਰੀਅੰਸ ਸ਼ੇਅਰ ਕੀਤਾ, ਜਿਨ੍ਹਾਂ ਨੇ 2 ਮਹੀਨਿਆਂ ਦੇ ਵਿੱਚ ਹੀ ਆਪਣਾ ਤਕਰੀਬਨ 17-18 ਕਿਲੋ weight ਘਟਾਇਆ ਸਿਰਫ ਔਰ ਸਿਰਫ ਮਿੱਠਾ ਛੱਡ ਕੇ, ਔਰ ਉਹ ਕਣਕ ਨਹੀਂ ਖਾ ਰਹੇ, ਵੇਸਣ ਦੀ ਰੋਟੀ ਜੋ ਹੈ ਉਹ ਸਵੇਰੇ ਔਰ ਦੁਪਹਿਰ ਨੂੰ ਖਾਂਦੇ ਨੇ, ਮਿੱਠੀਆਂ ਚੀਜ਼ਾਂ, ਫਰਾਈ ਚੀਜ਼ਾਂ ਬਿਲਕੁਲ ਵੀ ਨਹੀਂ ਖਾ ਰਹੇ ਨੇ। ਜੇਕਰ ਉਹ ਕਰ ਸਕਦੇ ਨੇ ਤਾਂ ਤੁਸੀਂ ਵੀ ਜ਼ਰੂਰ ਕਰ ਸਕਦੇ ਹੋ। ਔਰ ਉਹ ਕਿਸੇ ਖਾਸ ਤਰ੍ਹਾਂ ਨਾਲ ਜਿਮ ਵੀ ਨਹੀਂ ਜਾਂਦੇ, ਘਰ ਵਿੱਚ ਹੀ ਵਰਕਆਊਟ ਕਰਦੇ ਨੇ ਸਵੇਰੇ ਅਤੇ ਸ਼ਾਮ। ਸੋ ਇਹੀ ਗੱਲਾਂ ਮੈਂ ਵੀ ਲਗਾਤਾਰ ਆਪਣੀ ਵੀਡੀਓਜ਼ ਵਿੱਚ ਤੁਹਾਨੂੰ ਦੱਸਦੀ ਹਾਂ, ਕਿਉਂਕਿ ਅਸੀਂ ਹਮੇਸ਼ਾ ਸੋਚਦੇ ਹਾਂ weight ਘਟਾਉਣਾ ਹੈ ਤਾਂ ਅਸੀਂ ਜਿਮ ਜਾਈਏ, ਹਾਰਡ ਵਰਕਆਊਟ ਕਰੀਏ, ਫਿਰ ਹੀ ਸਾਡਾ weight ਘਟੇਗਾ, ਜਾਂ ਫਿਰ ਜੋ ਹੈ ਅਸੀਂ ਕੋਈ ਨਾ ਕੋਈ ਪਤਲੇ ਹੋਣ ਦਾ ਪ੍ਰੋਡਕਟ ਖਾਈਏ। ਅਜਿਹਾ ਨਹੀਂ ਹੈ। ਤੁਸੀਂ ਆਪਣੀ ਡਾਈਟ ਨੂੰ ਸਹੀ ਕਰ ਲੋਗੇ, ਘਰੇ ਹੀ ਵਾਕ ਜਾਂ ਫਿਜ਼ੀਕਲ ਐਕਟੀਵਿਟੀ ਵਧਾ ਲੋਗੇ ਤਾਂ ਤੁਹਾਡਾ weight ਜ਼ਰੂਰ ਘਟ ਸਕਦਾ ਹੈ। I hope ਤੁਹਾਨੂੰ ਅੱਜ ਦੀ ਵੀਡੀਓ ਵੀ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।